ਹੈਲੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਠੀਕ ਹੋਵੋਗੇ ਤੁਸੀਂ ਸਾਰੇ, ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਜੀ। ਇੱਥੇ ਟਾਈਮ ਸੀ ਸਵੇਰੇ 7:30, 8 ਵਜੇ ਦਾ ਤੇ ਆਪਣੇ ਬਾਰਿਸ਼ ਬਹੁਤ ਲੱਗੀ ਸੀ ਸਵੇਰੇ ਸਵੇਰੇ। ਇਹ ਦੇਖੋ, ਸਵੇਰੇ 7 ਕੁ ਵਜੇ ਬਾਰਿਸ਼ ਸ਼ੁਰੂ ਹੋ ਗਈ ਸੀ। ਕਿੰਨੀ ਬਾਰਿਸ਼ ਪੈ ਰਹੀ ਹੈ, ਮੌਸਮ ਐਨ ਠੰਡਾ ਹੋਇਆ ਪਿਆ। ਤੇ ਇਹ ਆਪਾਂ ਇੱਕ ਪਾਸੇ ਚਾਹ ਧਰੀ ਸੀ ਸਵੇਰੇ ਸਵੇਰੇ, ਤੇ ਉਸ ਤੋਂ ਬਾਅਦ ਫਿਰ ਆਪਾਂ ਨੇ ਘੋਲ ਦੁੱਧ ਲਿਆਂਦਾ ਸੀ। ਦੁੱਧ ਵੀ ਆਪਾਂ ਗਰਮ ਕਰਕੇ ਉਬਾਲੀ ਦਵਾ ਕੇ ਰੱਖ ਲਾਂਗੇ। ਪਤਾ ਨਹੀਂ ਸਾਡੀ ਲਾਈਟ ਹੁਣ ਬਹੁਤ ਜ਼ਿਆਦਾ ਖਰਾਬ ਹੁੰਦੀ ਹੈ, ਨਾ ਗਰਮ ਕਰੋ ਤੇ ਫਿਰ ਖਰਾਬ ਹੋ ਜਾਂਦਾ ਹੈ। ਇਸ ਲਈ ਆਪਾਂ ਜ਼ਿਆਦਾ ਗਰਮ ਹੀ ਕਰਕੇ ਰੱਖਦੇ ਹਾਂ ਦੁੱਧ ਨੂੰ। ਇਹ ਆਪਣੀ ਕੋਲ ਚਾਹ ਪਹਿਲੀ ਪਈ ਸੀ ਤੇ ਆਪਾਂ ਗਰਮ ਕਰਕੇ ਕੱਢ ਲੈਂਦੇ ਹਾਂ ਇਹਨੂੰ ਤੇ ਆਪਾਂ ਬਰਤਨ ਸਾਫ਼ ਕਰਦੇ ਹਾਂ ਹੁਣ। ਇਹ ਅੱਜ ਆਪਣਾ ਆਟਾ ਖਤਮ ਹੋ ਗਿਆ ਸੀ ਇਹ ਡਰੰਮੀ ਵਿੱਚ, ਤੇ ਆਪਾਂ ਸਾਰਾ ਆਟਾ ਜਿਹੜਾ ਹੈਗਾ ਛਾਣ ਕੇ ਰੱਖ ਲਾਂਗੇ ਕੱਢ ਕੇ, ਤੇ ਡਰੰਮੀਆਂ ਨੂੰ ਆਪਾਂ ਧੋ ਦਾਂਗੇ। ਧੋ ਕੇ ਰੱਖਾਂਗੇ। ਆਟਾ ਆਪਾਂ ਛਾਣ ਲਿਆ ਤੇ ਇੱਧਰ ਇਹ ਬਰਤਨ ਪਏ ਨੇ ਥੋੜ੍ਹੇ ਜਿਹੇ, ਆਪਾਂ ਧੋ ਲਾਂਗੇ। ਪਹਿਲਾਂ ਧੋ ਲਏ ਸੀਗੇ। ਇਹ ਡਰੰਮੀਆਂ ਆਪਾਂ ਬਾਹਰ ਰੱਖ ਕੇ ਧੋਵਾਂਗੇ। ਇੱਥੇ ਧਵੀਣ ਗਿਆ ਨਹੀਂ ਟੂਟੀ ਥੱਲੇ, ਇਸ ਲਈ ਆਪਾਂ ਬਾਹਰ ਰੱਖ ਕੇ ਧੋਵਾਂਗੇ। ਇਹ ਇੱਥੇ ਧੋ ਲਾਂਗੇ ਥੋੜ੍ਹੇ ਜਿਹੇ ਬਰਤਨ ਆਪਾਂ। ਚਲੋ ਜੀ, ਉਹ ਆਪਾਂ ਕੰਮ ਖਤਮ ਕਰ ਆਏ ਸੀਗੇ ਬਰਤਨਾਂ ਬੁਰਤਨਾਂ, ਫਿਰ ਆਪਾਂ ਇੱਥੇ ਲੱਗ ਗਏ ਸੀ ਜੀ ਬਣਾਉਣ ਰੋਟੀ। ਪਰਾਤ 'ਚ ਆਪਣਾ ਆਟਾ ਪਿਆ ਸੀ ਜ਼ਿਆਦਾ, ਤੇ ਇਸ ਲਈ ਆਪਾਂ ਉਹਦੇ 'ਚ ਥਾਲੀ 'ਚ ਆਟਾ ਗੁੰਨ੍ਹਿਆ ਸੀ। ਇੱਥੇ ਆਪਾਂ ਧੋ ਰਹੇ ਸੀ ਕੱਪੜੇ। ਬਾਰਿਸ਼ ਲੱਗੀ ਸੀ ਪਰ ਕੱਪੜੇ ਵੀ ਜ਼ਰੂਰੀ ਸੀ ਧੋਣੇ। ਕੋਈ ਗੱਲ ਨਹੀਂ, ਆਪਾਂ ਧੋ ਕੇ ਮਸ਼ੀਨ 'ਚ ਸੁਕਾ ਕੇ ਤੇ ਆਪਾਂ ਅੰਦਰ ਹੀ ਖਿਲਾਰ ਦਾਂਗੇ, ਆਪੇ ਸੁੱਕ ਜਾਣਗੇ ਉੱਤੇ ਪੱਖਾ ਚਲਾ ਕੇ। ਜੀ ਆਪਾਂ ਕੱਪੜੇ ਕੱਢ ਲਈਏ ਮਸ਼ੀਨ 'ਚੋਂ, ਫਿਰ ਆਪਾਂ ਇਹਨਾਂ ਨੂੰ ਅੰਦਰ ਹੀ ਪਾ ਦਾਂਗੇ ਸੁਕਾ ਕੇ। ਇਹ ਦੇਖੋ, ਬਾਰਿਸ਼ ਲੱਗੀ ਹੋਈ ਹੈ। ਆਪਾਂ ਬਾਰਿਸ਼ 'ਚ ਹੀ ਕੱਪੜੇ ਕੁੱਪੜੇ ਧੋ ਲਏ ਨੇ, ਡਰਮੀਆਂ ਵੀ ਧੋਤੀਆਂ ਨੇ। ਆਪਾਂ ਕੱਪੜੇ ਧੋ ਕੇ ਆਏ ਸੀ ਬਾਹਰ ਤੇ ਕਿਰਨ ਸਫਾਈ ਕਰਕੇ ਝਾੜੂ ਲੱਗੀ ਸੀ ਫੇਰਨ। ਇਹ ਅੱਜ ਸਕੂਲ ਗਈ ਨਹੀਂ, ਛੁੱਟੀ ਕਰ ਲਈ ਇਹਨੇ ਪਹਿਲੇ ਦਿਨ ਹੀ, ਤੇ ਝਾੜੂ ਲਗਾ ਰਹੀ ਸੀ। ਪਹਿਲਾਂ ਰਸੋਈ ਦੀ ਸਫਾਈ ਕੀਤੀ, ਰੋਟੀ ਬਣਾਉਣ ਤੋਂ ਬਾਅਦ ਫਿਰ ਕਿੰਨੇ ਬਰਤਨ ਹੋ ਗਏ ਤੇ ਨਾਲੇ ਖਲਾਰਾ ਪੈ ਗਿਆ, ਤੇ ਇਹ ਆਪਾਂ ਹੁਣ ਕਰਦੇ ਹਾਂ ਇਕੱਠਾ। ਚਲੋ ਜੀ, ਆਪਾਂ ਰਸੋਈ ਦੀ ਸਫਾਈ ਕਰਕੇ ਇੱਥੇ ਆਪਾਂ ਲੱਗੇ ਸੀਗੇ ਪੋਚਾ ਲਾਉਣ ਵਾਸਤੇ, ਤੇ ਆਪਾਂ ਇਹਨੂੰ ਪਹਿਲਾਂ ਧੋ ਲੈਂਦੇ ਹਾਂ, ਫਿਰ ਪੋਚਾ ਲਾਉਂਦੇ ਹਾਂ। ਜੀ ਆਪਾਂ ਧੋ ਲਿਆ ਤੇ ਆਪਾਂ ਲਾਉਂਦੇ ਹਾਂ ਹੁਣ ਪੋਚਾ।
ਪੋਚਾ ਲਾ ਕੇ ਤੇ ਫੇਰ ਆਪਾਂ ਥੋੜ੍ਹੇ ਜੇਹੇ ਕੱਪੜੇ ਰਹਿ ਗਏ ਸੀ ਮਸ਼ੀਨ 'ਚ, ਉਹ ਕੱਢ ਕੇ ਤੇ ਫੇਰ ਆਪਾਂ ਨਹਾ ਕੇ ਆਨੇ ਆਂ। ਇੱਥੇ ਆਪਾਂ ਕੰਮ ਕਾਰ ਸਾਰੇ ਖਤਮ ਕਰਕੇ ਵਿਹਲੇ ਹੋ ਗਏ ਸੀ ਤੇ ਕਿਰਨ ਕਹਿੰਦੀ, ਮੈਨੂੰ ਚੀਜ਼ ਲਿਆ ਕੇ ਦਿਓ ਦੁਕਾਨ ਤੋਂ। ਇਹ ਬੈਠੀ ਟੀਵੀ ਦੇਖ ਰਹੀ ਸੀ। ਆਪਾਂ ਇਹਦੇ ਲਈ ਲਿਆਏ ਸੀ ਚੀਜ਼ ਦੁਕਾਨ ਤੋਂ ਜਾ ਕੇ ਤੇ ਖਾ ਰਹੀ ਹੈ ਤੇ ਕੰਮ ਆਪਣੇ ਖਤਮ ਹੋ ਗਏ ਨੇ। ਤੇ ਹੁਣ ਥੋੜ੍ਹੀ ਦੇਰ ਰੈਸਟ ਕਰਾਂਗੇ, ਫਿਰ ਉਸ ਤੋਂ ਬਾਅਦ ਚਾਹ ਚੂਹ ਬਣਾਵਾਂਗੇ ਉੱਠ ਕੇ। ਇਹ ਆਪਾਂ ਕੱਪੜੇ ਸਾਰੇ ਅੰਦਰ ਹੀ ਸੁਕਾ ਦਿੱਤੇ ਸੀਗੇ ਮਸ਼ੀਨ 'ਚੋਂ ਕੱਢ ਕੇ, ਆਪੇ ਸੁੱਕਦੇ ਰਹਿਣਗੇ। ਪੱਖਾ ਚਲਾ ਦਾਂਗੇ ਆਪਾਂ ਹੁਣ ਇਹਦੇ ਤੇ। ਬਾਹਰ ਪਹਿਲਾਂ ਬਾਰਿਸ਼ ਲੱਗੀ ਸੀ, ਫਿਰ ਇੱਕਦਮ ਤਿੱਖੀ ਜਿਹੀ ਧੁੱਪ ਨਿਕਲ ਆਈ। ਇਹ ਹੁਣ ਧੁੱਪ ਨਿਕਲ ਗਈ ਹੈ। ਇਹ ਆਪਾਂ ਬਣਾਈ ਹੈ ਜੀ ਚਾਹ। ਉਸ ਤੋਂ ਬਾਅਦ ਆਪਾਂ ਸੋ ਗਏ ਸੀ, ਫਿਰ ਸ਼ਾਮ ਨੂੰ ਬਣਾਈ ਆਪਾਂ ਚਾਹ ਉੱਠ ਕੇ। ਤੇ ਕੋਲ ਆਪਾਂ ਰਾਤ ਨੂੰ ਅੱਜ ਬਣਾਵਾਂਗੇ ਭਿੰਡੀਆਂ, ਭਿੰਡੀਆਂ ਦੀ ਸਬਜ਼ੀ ਬਣਾਵਾਂਗੇ। ਤੇ ਕੋਲ ਚਾਹ ਧਰ ਕੇ ਤੇ ਆਪਾਂ ਭਿੰਡੀਆਂ ਧੋ ਕੇ ਰੱਖ ਦੇਣੇ, ਓਨੇ ਟਾਈਮ ਨੂੰ ਸੁੱਕ ਜਾਣਗੀਆਂ, ਜਿੰਨੇ ਨੂੰ ਆਪਾਂ ਚਾਹ ਚੂਹ ਪੀਵਾਂਗੇ, ਹੋਰ ਕੰਮ ਕਰਾਂਗੇ, ਕਿਉਂਕਿ ਅਜੇ ਬਰਤਨ ਵੀ ਸਾਫ਼ ਕਰਨ ਵਾਲੇ ਪਏ ਨੇ, ਹੋਰ ਵੀ ਕੰਮ ਕਾਰ ਹੈ ਨੇ। ਓਨੇ ਨੂੰ ਭਿੰਡੀਆਂ ਆਪੇ ਹੌਲੀ ਹੌਲੀ ਸੁੱਕ ਜਾਣਗੀਆਂ। ਧੋ ਕੇ ਆਪਾਂ ਭਿੰਡੀਆਂ ਰੱਖ ਦਿੰਦੇ ਹਾਂ ਜੀ। ਇੱਥੇ ਆਪਾਂ ਭਿੰਡੀਆਂ ਧੋ ਕੇ ਰੱਖ ਲਈਆਂ ਸੀ ਤੇ ਆਪਾਂ ਚਾਹ ਨਾਲ, ਭੁੱਖ ਲੱਗ ਗਈ, ਆਪਾਂ ਇੱਕ ਰੋਟੀ ਖਾਵਾਂਗੇ ਚਾਹ ਨਾਲ। ਕਿਰਨ ਸੁੱਤੀ ਪਈ ਇੱਥੇ। ਤੇ ਉਸ ਤੋਂ ਬਾਅਦ ਚਾਹ ਚੂਹ ਪੀ ਕੇ ਇਹ ਸੋ ਰਹੀ ਸੀ ਕਿਰਨ ਵੀ, ਪਾਪਾ ਹੈ ਨਹੀਂ ਸੀ ਘਰ, ਡੈਡੀ ਵੀ ਸੋ ਰਹੇ ਸੀ। ਤੇ ਆਪਾਂ ਇੱਥੇ ਜਿਹੜਾ ਕੱਲ੍ਹ ਕੱਪੜੇ ਕੱਟੇ ਸੀ, ਓਨੀ ਦੇਰ ਆਪਾਂ ਇਹ ਬਣਾ ਲੈਂਦੇ ਆਂ, ਫਿਰ ਦੁਬਾਰਾ ਫਿਰ ਚਾਹ ਬਣਾਉਣੀ ਪੈਣੀ। ਇਹ ਫਿਰ ਆਪਾਂ ਦੁਬਾਰਾ ਚਾਹ ਬਣਾਈ ਸੀ ਤੇ ਇਹਨਾਂ ਨੂੰ ਪਾਪੜ ਤਲ ਕੇ ਦਿੱਤੇ ਸੀ। ਇਹ ਖਾ ਕੇ ਫਿਰ ਆਪਾਂ ਲਾ ਕੇ ਭਿੰਡੀਆਂ ਉਹਨਾਂ ਨੂੰ ਆਪਣੀ ਸੁੱਕ ਗਈਆਂ ਸੀ ਤੇ ਆਪਾਂ ਕੱਟਦੇ ਹਾਂ ਜੀ ਸਬਜ਼ੀ ਹੁਣ।
ਭਿੰਡੀਆਂ ਭੁੰਡੀਆਂ ਕੱਟ ਕੇ ਆਪਾਂ ਰੱਖ ਲਈਆਂ ਸੀ। ਉਸ ਤੋਂ ਬਾਅਦ ਫੇਰ ਬਰਤਨ ਹੋ ਗਏ ਸੀ ਕਿੰਨੇ ਸਾਰੇ, ਫੇਰ ਆਪਾਂ ਧੋ ਲਏ ਕਿ ਜ਼ਿਆਦਾ ਇਕੱਠੇ ਹੋ ਜਾਣ ਫਿਰ ਔਖਾ ਹੋ ਜਾਂਦਾ, ਇਸ ਲਈ ਆਪਾਂ ਨਾਲ ਦੀ ਨਾਲ ਹੀ ਮਾਂਜ ਲੈਂਦੇ ਹਾਂ। ਸਵੇਰੇ ਸਵੇਰੇ ਇਕੱਠੇ ਹੁੰਦੇ ਨੇ ਜ਼ਿਆਦਾ, ਉਸ ਤੋਂ ਬਾਅਦ ਆਪਾਂ ਨਾਲ ਦੀ ਨਾਲ ਮਾਂਜ ਲੈਂਦੇ ਹਾਂ। ਤੇ ਇੱਥੇ ਆਪਾਂ ਕੜਾਹੀ ਧਰ ਤੀ ਤੇਲ ਪਾ ਕੇ, ਤੇ ਆਪਾਂ ਬਣਾਉਂਦੇ ਹਾਂ ਜੀ ਸਬਜ਼ੀ ਹੁਣ। ਬਾਹਰ ਵੀ ਹਨੇਰਾ ਹੋ ਚੱਲਿਆ। ਇਹ ਆਪਾਂ ਇੱਥੇ ਕੱਟ ਕੇ ਸਾਰਾ ਕੁਛ ਰੱਖ ਲਿਆ ਸੀ ਤੇ ਆਪਾਂ ਹੌਲੀ ਹੌਲੀ ਬਣਾਉਂਦੇ ਹਾਂ ਜੀ ਸਬਜ਼ੀ। ਤੇਲ ਆਪਣਾ ਗਰਮ ਹੋ ਗਿਆ, ਪਹਿਲਾਂ ਆਪਾਂ ਜੀਰਾ ਪਾਵਾਂਗੇ। ਤੇ ਉਸ ਤੋਂ ਬਾਅਦ ਹਰੀਆਂ ਮਿਰਚਾਂ ਤੇ ਥੋੜ੍ਹੀ ਜਿਹੀ ਲਸਣ ਜੀ ਛਿੱਲੀ ਸੀ ਮੈਂ, ਉਹ ਵੀ ਪਾ ਲਾਂ ਕੱਟ ਕੇ। ਤੇ ਟਮਾਟਰ ਤੇ ਥੋੜ੍ਹਾ ਜਿਹਾ ਸੇਕ ਲਵਾ ਕੇ ਉਸ ਤੋਂ ਬਾਅਦ ਪਿਆਜ਼ ਪਾਵਾਂਗੇ। ਪਿਆਜ਼ ਪਾ ਕੇ ਫਿਰ ਆਪਾਂ ਭਿੰਡੀਆਂ ਪਾ ਕੇ ਸਬਜ਼ੀ ਬਣਾ ਲਾਂਗੇ। ਜੀ ਆਪਾਂ ਬਣਾ ਲਈਏ ਸਬਜ਼ੀ ਤੇ ਕੋਲ ਆਪਾਂ ਗੁੰਨਾਂਗੇ ਆਟਾ। ਫਿਰ ਆਟਾ ਗੁੰਨ ਕੇ ਰੱਖ ਕੇ ਤੇ ਫਿਰ ਬਰਤਨ ਵੀ ਸਾਫ਼ ਕਰਕੇ ਰੱਖ ਲਾਂਗੇ। ਫਿਰ ਕੀੜੇ ਜਿਹੇ ਹੋ ਜਾਂਦੇ ਆ ਰਾਤ ਨੂੰ, ਇਸ ਲਈ ਆਪਾਂ ਜਲਦੀ ਸਬਜ਼ੀ ਬਣਾ ਕੇ ਖਤਮ ਕਰ ਲਾਂਗੇ ਕੰਮ, ਨਹੀਂ ਤੇ ਕੀੜੇ ਬਹੁਤ ਆ ਜਾਂਦੇ ਨੇ ਰਾਤ ਨੂੰ, ਫਿਰ ਲਾਈਟ ਬੰਦ ਕਰਨੀ ਪੈਂਦੀ ਹੈ। ਇਸ ਲਈ ਆਪਾਂ ਟਾਈਮ ਨਾਲ ਹੀ ਬਣਾ ਲੈਂਦੇ ਹਾਂ। ਇਹ ਨਮਕ ਪਾ ਦਾਂਗੇ ਜੀ ਆਪਾਂ ਪਹਿਲਾਂ, ਪਿਆਜ਼ ਥੋੜ੍ਹੇ ਜਲਦੀ ਹੋ ਜਾਣਗੇ ਤੇ ਬਾਕੀ ਮਿਰਚਾਂ ਵਗੈਰਾ ਆਪਾਂ ਬਾਅਦ ਚ ਪਾਵਾਂਗੇ ਮਸਾਲੇ। ਪਹਿਲਾਂ ਆਪਾਂ ਇਕੱਲਾ ਪਿਆਜ਼ ਪਾ ਕੇ ਭੁੰਨ ਲਏ। ਇਹ ਆਪਣਾ ਆਟਾ ਖਤਮ ਹੋ ਗਿਆ ਸੀ, ਪੀਸਤਾ ਸੀ, ਹੁਣ ਲਿਆਂਦਾ ਚੱਕ ਕੇ, ਸਵੇਰੇ ਪਾਵਾਂਗੇ ਆਪਾਂ ਡਰਮੀਆਂ 'ਚ। ਇਹ ਆਪਾਂ ਆਟਾ ਗੁੰਨ ਕੇ ਰੱਖ ਲਿਆ ਤੇ ਸਬਜ਼ੀ ਵੀ ਆਪਣੀ ਬਣ ਹੀ ਗਈ ਹੈ ਤੇ ਆਪਾਂ ਢੱਕ ਦਿੰਦੇ ਹਾਂ ਇਹਨੂੰ। ਇਹ ਆਪਾਂ ਬਰਤਨ ਵੀ ਜਿਹੜੇ ਥੋੜ੍ਹੇ ਜਿਹੇ ਹੁੰਦੇ ਆ ਨਾਲ, ਉਹ ਵੀ ਆਪਾਂ ਸਾਫ਼ ਕਰਕੇ ਰੱਖ ਲੈਣੇ ਜੀ। ਠਹਿਰ ਕੇ ਰੋਟੀ ਬਣਾਵਾਂਗੇ ਜੀ। 8 ਵੱਜ ਗਏ ਨੇ। ਬਾਹਰ ਵੀ ਹਨੇਰਾ ਹੋ ਗਿਆ, ਪਰਲੀ ਲਾਈਟ ਨਹੀਂ ਚਲਾਈ, ਕਿੰਨਾ ਹਨੇਰਾ ਲੱਗ ਰਿਹਾ। ਆਪਾਂ ਲਾਈਟ ਜਗਾ ਕੇ ਆਨੇ ਆਂ ਪਹਿਲਾਂ। ਜੀ ਆਪਾਂ ਲਾਈਟ ਔਨ ਕਰਤੀ, ਇੱਧਰਲੀ ਜਗਾ ਤੇ। ਆਪਣੇ ਕੱਪੜੇ ਤਾਰਨ ਵਾਲੇ ਪਏ ਆ ਜੇ ਤਾਰ ਤੋਂ, ਥੋੜ੍ਹੇ ਜਿਹੇ ਬਾਹਰ ਪਾ ਦਿੱਤੇ ਸੀ, ਕੁਛ ਆਪਣੇ ਅੰਦਰ ਹੀ ਸੁੱਕ ਰਹੇ ਸੀ। ਚਲੋ ਜੀ, ਅੱਜ ਦੇ ਵਲੌਗ 'ਚ ਇੰਨਾ ਹੀ। ਪਲੀਜ਼ ਵਲੌਗ ਨੂੰ ਇੱਕ ਲਾਈਕ ਜ਼ਰੂਰ ਕਰ ਦਿਆ ਕਰੋ। ਅੱਜ ਦੇ ਲਈ ਇੰਨਾ ਹੀ ਤੇ ਬਾਏ ਬਾਏ।